ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਜੀ ਇੱਕ ਗੱਲ ਹੋਰ, ਮੇਰੇ ਦੋ ਜਿੱਦਾਂ ਮਤਲਬ ਕਿ ਸਾਡੇ ਭਰਾਵਾਂ ਨੇ comment ਕੀਤਾ ਸੀਗਾ ਕਿ ਬਾਈ ਜੀ ਹੁਣ ਕਿਉਂ ਨਹੀਂ ਆਉਂਦੇ ਪਏ ਹੈਗੇ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਉਹਨਾਂ ਦਾ ਆਪਣਾ ਚੈਨਲ ਸੀਗਾ ਉਹਦੇ ਉੱਤੇ ਤਿੰਨ ਸਟ੍ਰਾਈਕਾਂ ਮਾਰ ਦਿੱਤੀਆਂ ਸੀਗੀਆਂ। ਤੁਹਾਨੂੰ ਪਤਾ jasmine ਨੇ ਤਿੰਨ ਸਟ੍ਰਾਈਕ ਕਲੇਮ ਤਿਆਰ, ਇੱਕ ਉੱਦਾਂ ਸਟ੍ਰਾਈਕ ਮਾਰਤੀ, ਫਿਰ ਇੱਕ ਹੋਰ ਸਟ੍ਰਾਈਕ ਆ ਗਈ ਸੀ, ਉਹਦੇ ਕਰਕੇ ਚੈਨਲ ਉਹਨਾਂ ਦਾ ਡੀ ਯਾਨੀ ਕਿ ਟਰਮੀਨੇਟ ਹੋ ਚੁੱਕਾ ਆ ਤੇ ਨਾ ਹੀ ਮਤਲਬ ਕਿ ਇਹ ਫਰਿੱਜ ਜਿੱਦਾਂ ਕਹਿੰਦੇ ਚੈਨਲ ਫਰਿੱਜ ਹੋ ਚੁੱਕਾ ਆ, ਤਾਂ ਉਹ ਗਰੋ ਨਹੀਂ ਕਰਦਾ ਪਿਆ। ਇਸ ਕਰਕੇ ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡਾ ਬਾਈ ਜੀ ਇੱਕ ਹੋਰ ਚੈਨਲ ਆਪਣਾ ਵੱਖਰਾ ਜਿੱਦਾਂ ਉਹਨਾਂ ਦਾ ਹੈਗਾ ਹੀ ਸੀਗਾ ਬਣਾ ਲੈਣ, ਤੁਸੀਂ ਜੇ ਉਹਨੂੰ ਸਪੋਰਟ ਕਰੋਗੇ ਆਹੀ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ ਰੋਸਟ ਦਾ। ਪਲੀਜ਼ comment ਵਿੱਚ ਜ਼ਰੂਰ ਦੱਸਿਓ ਤਾਂ ਆਪਣੀ ਰਾਏ ਦਿਓ, ਨਹੀਂ ਤਾਂ ਜੀ ਆਪਣਾ ਆਹ ਚੈਨਲ ਤਾਂ ਚੱਲਦਾ ਹੀ ਆ। ਤਾਂ ਪਲੀਜ਼ ਫਿਰ ਵੀ ਜੇ ਤੁਸੀਂ ਕਹੋਗੇ ਤਾਂ ਆਪਾਂ ਇੱਕ ਹੋਰ ਚੈਨਲ ਇਹਨਾਂ ਦਾ ਇਹ ਬਣਾ ਲੈਣਗੇ, ਕਿਉਂਕਿ ਉਹ ਚੈਨਲ ਤਾਂ ਹੁਣ ਜਿੱਦਾਂ ਵੀ ਬੰਦ ਹੋ ਚੁੱਕਾ ਆ, ਉੱਤੇ ਹੁਣ ਤੁਸੀਂ ਖੁਦ ਦੇਖ ਰਹੇ ਹੋ ਵੀਡੀਓ ਨਹੀਂ ਆ ਰਹੀਆਂ ਹੈਗੀਆਂ। ਤੇ ਜੇ ਤੁਸੀਂ ਸਪੋਰਟ ਕਰੋਗੇ ਤਾਂ comment ਵਿੱਚ ਦੱਸ ਦਿਓ, ਮੈਂ ਤੁਹਾਨੂੰ ਜਿੱਦਾਂ ਇਹ ਚੈਨਲ ਬਣਾ ਬਣਾ ਲੂਗੇ ਫਿਰ ਮੈਂ ਉਹਦਾ ਲਿੰਕ ਆਪਣੀ ਵੀਡੀਓ ਵਿੱਚ ਦੇ ਦਾਂਗੇ, ਨਹੀਂ ਤਾਂ ਜੀ ਕੋਈ ਨਾ। ਚਲੋ ਜੀ ਹੋਰ ਆਪਾਂ ਅੱਗੇ ਵਧਦੇ ਹਾਂ ਹੁਣ jasmine ਦੇ ਰੋਸਟਿੰਗ ਵੀਡੀਓ ਦੇ ਵਿੱਚ।
ਪਰ ਹੁਣ ਜਿੱਦਾਂ ਮੀਂਹ ਪੈ ਗਿਆ, ਜੇ ਅੱਜ ਕੱਢ ਲਈ ਬਾਹਰ, ਇਹ ਫੇਰ ਲਿਬੜ ਜਾਣੀ ਸਾਰੀ।
ਵਾਹ ਜੀ ਵਾਹ, ਅੱਜ ਤਾਂ ਮੈਂ ਕਹਿੰਦੀ ਹਾਂ ਬੜਾ ਟਾਈਮ ਹੋ ਗਿਆ ਦੀ ਵੀਡੀਓ ਨਹੀਂ ਪਾਈ। ਮੈਂ ਕਿਹਾ ਕਿਤੇ ਹੋਰ ਨਾ ਭੁੱਲੇ ਜਾਵੇ ਇਹ, ਸਾਨੂੰ ਯਾਦ ਦਿਲਾ ਦਈਏ। ਤੇ ਬਾਈ ਜੀ ਹੁਣੀ ਲੈ ਤਾਂ ਵੀ ਆਹ ਅੱਜ ਝੱਡੂ ਨਾਥ ਲੈ ਕੇ ਆਇਆ, ਮੈਂ ਕਹਿੰਦੀ ਗੱਡੀ ਦਬਾ ਕੇ ਲੈ ਕੇ ਆਇਆ ਆ ਰਾਣੀ ਸੁੰਦਰਾ। ਆਏ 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 ਆਏ, ਇਹ ਕਿੱਧਰੋਂ ਤੈਨੂੰ ਰਾਣੀ ਸੁੰਦਰਾ ਲੱਗਦੀ ਆ? ਤੇ ਹੁਣ ਕਹਿੰਦਾ ਕੋਈ ਫਾਇਦਾ ਨਹੀਂ ਹੋਇਆ ਗੱਡੀ ਦਬਾਉਣ ਦਾ, ਮੀਂਹ ਤਾਂ ਕਹਿੰਦਾ ਫੇਰ ਆ ਗਿਆ। ਭਾਈ ਸਾਹਿਬ ਮੀਂਹ ਤਾਂ ਹੁਣ ਪੈਣਾ ਹੀ ਆ, ਐਦਾਂ ਕਰੋ ਤੁਸੀਂ ਫਿਰ ਗੱਡੀ ਧਵਾਈ ਆ, ਜੇ ਤੁਸੀਂ ਨਹੀਂ ਚਾਹੁੰਦੇ ਵੀ ਇਹਨੂੰ ਮਿੱਟੀ ਵੀ ਲੱਗੇ ਤੁਹਾਡੀ ਰਾਣੀ ਸੁੰਦਰਾ ਨੂੰ, ਚੱਕ ਕੇ ਕਮਰੇ 'ਚ ਠੋਕੋ ਫੇਰ ਇਹਨੂੰ, ਠੀਕ ਆ? ਕਮਰੇ ਦੇ ਵਿੱਚ ਬੈਡਰੂਮ 'ਚ ਲਾ ਕੇ ਰੱਖੋ ਤੇ ਰੇੜੇ ਤੇ ਸਵਾਰੀਆਂ ਕਰਿਆ ਕਰੋ। ਆ ਤਿੰਨਾਂ ਜਾਣਾ ਮੂਰਤੀਆਂ ਨੂੰ ਨਾ ਰੇੜੇ ਤੇ ਬਿਠਾ ਕੇ ਲੈ ਕੇ ਜਾਇਆ ਕਰ। ਉੱਦਾਂ ਵੀ ਤੇਰੀ ਘਰ ਵਾਲੀ ਨੂੰ ਨਾ ਪੁਰਾਣਾ ਸੱਭਿਆਚਾਰ ਬਾਹਲਾ ਹੀ ਪਸੰਦ ਆ, ਪਤਾ ਚਾਹੇ ਕੱਖ ਦਾ ਵੀ ਨਾ ਹੋਵੇ ਉਹਦੇ ਬਾਰੇ, ਗੱਲਾਂ ਜ਼ਰੂਰ ਕਰਨੀਆਂ ਚਰਖੇ ਦੀਆਂ, ਨਾਲਿਆਂ ਦੀਆਂ। ਤਾਂ ਕਰਕੇ ਰੇੜਾ ਵਰਤੋ ਤੁਸੀਂ, ਉੱਤੇ ਲਾਓ ਫੁੱਲ ਫੁੱਲ ਝੰਡੀਆਂ ਝੁੰਡੀਆਂ, ਉਹ ਲੈ ਕੇ ਜਾਇਆ ਕਰੋ। ਜਿਹੜਾ ਆਹ ਬਲੌਗ ਬਣਾਉਣ ਵਾਸਤੇ ਜਾਂਦੇ ਨਾ ਬਾਜ਼ਾਰਾਂ 'ਚ ਸ਼ੋਪਿੰਗਾਂ ਕਰਨ, ਉੱਤੇ ਬਹਿ ਕੇ ਜਾਇਆ ਕਰੋ, ਵੱਧ ਵਿਊ ਆਊਗੇ ਹੁਣ। ਹਾਂਜੀ,
ਜਗ੍ਹਾ।
ਅੰਨੇ ਚੀਪੜ ਨਹੀਂ ਬਣੀਦਾ ਹੁੰਦਾ। ਕਦੇ ਤਾਂ ਕਹਿ ਦਿਆ ਕਰੋ ਵੀ ਹੈਗੇ ਆ, ਕਦੇ ਤਾਂ ਕਹਿ ਦਿਆ ਕਰੋ। ਮੈਂ ਇਹ ਨਹੀਂ ਕਹਿੰਦੀ ਹਮੇਸ਼ਾ ਹੀ, ਕਦੇ ਕਹਿ ਦਿਆ ਕਰੋ।
ਨਾ ਚਿੱਪੜ ਨਹੀਂ ਬਣੀਦਾ ਹੁੰਦਾ, ਕਦੀ ਤਾਂ ਕਹਿ ਦਿਆ ਕਰੋ ਹੈਗੇ ਆ, ਕਦੀ ਤਾਂ ਕਹਿ ਦਿਆ ਕਰੋ ਹੈਗੇ। ਮੈਂ ਹਮੇਸ਼ਾ ਨਹੀਂ ਕਹਿੰਦੀ, ਕਦੇ ਕਹਿੰਦੀ ਆ। ਸੱਸ ਐ ਦੇਖਦੀ ਆ।
ਵਾਹ ਜੀ ਵਾਹ, ਪਲੈਨਿੰਗ ਤੁਹਾਡੀ ਐਕਸਪਰਟ ਹੁੰਦੀ ਆ, ਬਹੁਤ ਵਧੀਆ ਟ੍ਰੇਨਿੰਗ ਐਨ ਬਹੁਤ ਵਧੀਆ ਦਿੰਨੀ ਆ ਤੂੰ ਆਪਣੇ ਘਰ ਵਾਲੇ ਨੂੰ ਹੀ ਹੀ ਕਰਨੇ ਦੀ, ਵੀ ਜਦੋਂ ਮੈਂ ਬੋਲਾਂ ਤੂੰ ਹੀ ਹੀ ਕਰੇ, ਸੱਸ ਊਹੂ ਕਰੇ। ਉਹ ਤਾਂ ਐਂ ਜੂਆਂ ਵਾਂਗੂ ਐ ਚੁੱਪ ਕਰਕੇ ਸੁੱਤੇ ਪਏ ਰਹਿੰਦੇ ਆ ਵੀ ਸਾਡੀ ਨੂੰਹ ਸਾਡੇ ਮੁੰਡੇ ਨੂੰ ਕੀ ਬੋਲਦੀ, ਉਹਨੂੰ ਫਰਕ ਹੀ ਨਹੀਂ, ਵੀ ਪਤਾ ਵੀ ਸਾਰਾ ਪ੍ਰੀ ਪਲੈਨਿੰਗ ਹੈ ਇਹ। ਕਾਹਨੂੰ ਨੰਗ ਪਾਉਣਾ ਇੰਨਾ ਤੁਸੀਂ ਦਿਖਾਲਦੇ ਹੁੰਨੇ ਆ, ਜੇਬਾਂ 'ਚ ਪੈਸੇ ਰੱਖ ਕੇ ਹੈ ਨਹੀਂ ਹੈ ਨਹੀਂ ਕਰਦੇ ਰਹਿੰਦੇ ਆ। ਜੇ ਹੁਣ ਤਾਂ ਸਮੋਸੇ ਖਿਲਾ ਕੇ ਹਟਿਆ ਬੇਬੀ ਸ਼ਾਵਰ ਤੇ ਉਹ ਹੈਂ, ਅਜੇ ਤੂੰ ਕਹਿੰਦੀ ਆ ਕੋ ਪੈਸੇ ਹੈ ਨਹੀਂਗੇ। ਅੱਛਾ, ਫੇਰ ਬਲੋਗਾਂ ਦੀ ਕਮਾਈ ਤੁਹਾਡੀ ਕਿੱਥੇ ਜਾਂਦੀ ਆ? ਪੈਸੇ ਤਾਂ ਸੋਹਣੇ ਛਾਪਦੇ ਆ, ਉਹ ਕਿੱਥੇ ਜਾਂਦੀ ਆ? ਤੀਏ ਦਿਨ ਚੱਲ ਬਾਜ਼ਾਰ ਨੂੰ। ਓਹੋ ਭਾਈ, ਕਿ ਬਸ ਉੱਦੀ ਰੰਡੀ ਰੋਣਾ ਤੁਸੀਂ ਰੋਣਾ ਹੀ ਹੁੰਦਾ ਹੈ, ਵਾਂ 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 ਹੈ ਨੀ ਹੈ ਨੀ ਦਾ। ਕਹਿੰਦੇ ਹੋਣੇ ਆ ਕੋਈ ਹੋਰ ਨਾ ਮੰਗ ਲਵੇ ਤਾਂ ਕਰਕੇ, ਹੈਨਾ, ਵੀ ਸਾਡੀ ਜਠਾਣੀ ਜਿਹੜੀ ਕਮਲੀ ਨਾਲ ਲੱਗੀ ਆ ਵੀ ਕਿਤੇ ਆਪਣਾ ਹਿੱਸਾ ਨਾ ਮੰਗ ਲਵੇ, ਤਾਂ ਹੀ ਹੈ ਨੀ ਹੈ ਨੀ ਹੁੰਦੀ ਆ।
ਬੱਚ
ਨਾ ਭਾਈ, ਪਹਿਲਾਂ ਮੈਨੂੰ ਫੋਨ ਲੈ ਕੇ ਦਿਓ।
ਲੈ।
ਫੇਰ ਉਹ ਮੈਂ ਤਾਂ ਹੀ ਪਿਆ ਦੋ ਤਿੰਨ ਦਿਨਾਂ ਚ ਤੇਰਾ ਲਿਆ ਕੇ
ਲੈ ਕੇ ਆਪਣਾ ਆਪਣਾ ਬੰਦਾ ਛੇੜਦਾ।
ਆ ਗਈ ਨਾ ਉਹੀ ਗੱਲ, ਤੁਹਾਨੂੰ ਕੀ ਕਹਿ ਕੇ ਹਟੀ ਆ ਮੈਂ ਪਹਿਲੀ ਕਲਿੱਪ ਦੇ ਵਿੱਚ, ਵੀ ਇਹ ਤਾਂ ਕਰਕੇ ਇਹ ਕੁਛ ਕਰਦੇ ਆ ਵੀ ਸਾਤੋਂ ਜਿਹੜੀ ਕਮਲੀ ਜਠਾਣੀ ਦਾ ਵਿੱਚ ਰੋਲ ਆ ਕੈਮਰੇ ਦਾ ਜਾਂ ਕਮਲੀਆਂ ਮਾਰਨ ਦਾ, ਬਲੌਗ ਪੂਰਾ ਕਰਨ ਦਾ, ਵੀ ਉਹ ਵਿੱਚੋਂ ਕਿਤੇ ਹਿੱਸਾ ਨਾ ਮੰਗ ਲਵੇ, ਕਿਉਂਕਿ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਉਹਨਾਂ ਨੂੰ ਚਾੜ ਛਿੱਲੜ ਵੀ ਦਿੰਦੇ ਹੋਣੇ ਆ। ਉਹ ਤਾਂ ਬਸ ਫ੍ਰੀ ਦੀ ਰੱਖੀ ਹੋਈ ਆ ਇਹਨਾਂ ਨੇ। ਤੇ ਹੁਣ ਆਪ ਖੁਦ ਦੇਖ ਲਓ, ਉਹ ਕਹਿੰਦੀ ਮੈਨੂੰ ਮੋਬਾਈਲ ਲੈ ਕੇ ਦਿਓ, ਉਹ ਕਹਿੰਦੀ ਬਹਿ ਜਾ ਤੂੰ ਆਪਣਾ ਲੈ ਕੇ ਬਹਿ ਜਾਨੀ ਆ। ਹਾਂ, ਦੇਖਿਆ, ਉਹਦੇ ਸਾਹਮਣੇ ਕਰਦੇ ਆ ਇਹ ਜਾਣ ਕੇ ਹੈ ਨਹੀਂ ਹੈ ਨਹੀਂ, ਵੀ ਕਿਤੇ ਉਹ ਨਾ ਕਹਿ ਦੇਵੇ ਵੀ ਮੈਨੂੰ ਮੈਨੂੰ ਵੀ ਮੇਰਾ ਹਿੱਸਾ ਦੋ।
Задолбала, блин, мне нужно шоколад.
ਹਾਂ, ਬੜੇ ਸ਼ੈਤਾਨ ਆ ਇਹ, ਨੇੜੇ ਨਾ ਸਮਝੋ ਇਹਨਾਂ ਨੂੰ। ਜਾਂ ਤਾਂ ਕਰਕੇ ਕਰਦੇ ਆ ਵੀ ਜਿਹੜੇ ਯੂਕੇ ਵਾਲੇ ਆ ਜਾਂ ਕੋਈ ਹੋਰ ਇਹਨਾਂ ਨੂੰ ਬਾਹਰੇ ਬੈਠਾ ਦੇਖਦਾ ਭੇਜ ਦੇਵੇ। ਆਹ ਜਿਹੜੀ ਚਤਰੋ ਆ, ਤੁਹਾਨੂੰ ਕੀ ਲੱਗਦਾ ਸੋਮਣੀ ਜਿਹੀ ਇਹ ਬਲੋਗਾਂ ਦੇ ਪੈਸੇ ਕਿਸੇ ਨੂੰ ਦਿੰਦੀ ਹੋਣੀ ਆ? ਨਾ ਨਾ ਨਾ, ਇਹ ਤਾਂ ਬਸ ਉੱਦੀ ਰੋਲ ਨਿਭਾਉਣ ਨੂੰ ਰੱਖਿਆ ਵਾ ਉਹ ਵਿੱਚ। ਹਾਂ ਵੀ ਸਾਈਡ ਰੋਲ ਉਹਨਾਂ ਦਾ ਹੈਗਾ ਆ, ਕਿਉਂਕਿ ਮੇਨ ਕਿਰਦਾਰ ਤਾਂ ਇਹੀ ਆ। ਹੂੰ ਨੇੜੇ ਨਾ ਸਮਝੋ, ਮੈਂ ਕਹਿੰਦੀ ਆ ਇਹ ਬਹੁਤ ਨੇਤਰ ਦੀ ਧੀ ਆ, ਲਾਣੇਦਾਰ ਨੇ ਦੀ ਧੀ ਆ, ਤੇ ਆ ਕੇ ਘਰ ਦਾ ਘਰ ਵਾਲੇ ਨੂੰ ਵੀ ਲਾਣੇਦਾਰ ਬਣਾਤਾ। ਉਹਦਾ ਤਾਂ ਵਿਚਾਰੇ ਦਾ ਕੋਈ ਰੋਲ ਹੀ ਹੈ ਨਹੀਂ। ਅੱਜ ਦਾ ਬਾਪੂ ਵੀ ਬਿਠਾਇਆ ਹੈ ਵਿੱਚ ਇਹਨਾਂ ਨੇ ਭਾਈ। ਆ ਅੱਜ ਨਹੀਂ ਕਿਹਾ ਬੁਲਾਓ ਪਾਪਾ ਜੀ ਸਤਿ ਸ੍ਰੀ ਅਕਾਲ।
ਹੌਲੀ ਹੌਲੀ ਤੁਸੀਂ ਇੱਕ ਗੱਲ ਨੋਟ ਕੀਤੀ, ਇਹਨਾਂ ਦੀ ਸਤਿ ਸ੍ਰੀ ਅਕਾਲ ਦੇ ਵਿੱਚ ਛੋਟਾ ਪੈਂਦਾ ਜਾਂਦਾ ਆ। ਹੁਣ ਤਾਂ ਛੋਟ ਪਈ ਜਾਂਦਾ ਆ, ਅੱਗੇ ਤਾਂ ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ 'ਚ ਰੱਖੇ ਤੁਸੀਂ, ਐਦਾਂ ਵਗੈਰਾ ਵਗੈਰਾ ਵਗੈਰਾ, ਐਨ ਪੰਦਰਾਂ ਵੀਹ ਮਿੰਟ ਲੰਘਦੇ ਸੀ। ਹੁਣ ਤਾਂ ਛੋਟ ਸਤਿ ਸ੍ਰੀ ਅਕਾਲ ਦੀ ਵੀ ਛੋਟ ਕਰਤੀ, ਗੱਲ ਕਰਕੇ ਫਿਰ ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ, ਆਹ ਕੁਛ ਹੁੰਦਾ ਹੈ।
ਲਿਖ ਕੇ ਦੋ ਵੀ ਆ ਜੀਰੀ ਦੇ ਪੈਸੇ ਦਾ ਆਪਾਂ ਨੇ ਰਸੋਈ ਦਾ ਕੰਮ ਕਰਨਾ, ਕਹਿ ਦੋ।
ਅੱਛਾ।
ਅੱਜ ਫੇਰ ਬਹਿ ਗਈ ਲਾ ਕੇ ਪੰਚਾਇਤ ਕਾਹਦੀ, ਰਸੋਈ ਦੀ। ਐਨ ਪੂਰਾ ਮੈਂ ਕਹਿੰਦੀ ਜੀ ਇਹਨਾਂ ਨੇ ਦਿਖਾਇਆ ਪਿਆ ਕੈਮਰੇ ਦੇ ਮੋਹਰੇ ਨੰਗ ਪਾਉਣਾ। ਪਹਿਲਾਂ ਤਾਂ ਐਨ ਪੂਰੀਆਂ ਲਾਹਨਤਾਂ ਲੂਣਤਾਂ ਪਾ ਪੂ ਕੇ ਉਹਨੂੰ ਹੁਣ ਆਪਣੇ ਤਾਇਆ ਜੀ ਨੂੰ ਕਹਿੰਦੀ ਆ, ਇਹਨੂੰ ਕਿ ਕਾਗਜ਼ ਦੇ ਉੱਤੇ ਲਿਖ ਕੇ ਦੇ ਵੀ ਜੀਰੀ ਦੇ ਪੈਸਿਆਂ ਦੀ ਰਸੋਈ ਬਣਾਉਣੀ ਆ। ਦੱਸ ਤਾਂ ਨਾ। ਅੱਛਾ, ਇੱਕ ਗੱਲ ਦਾ ਜਵਾਬ ਦੇ, ਤੇਰੇ ਬਲੌਗਾਂ ਵਾਲੇ ਭਾਈ ਪੈਸੇ ਕਿੱਥੇ ਜਾਂਦੇ ਆ? ਖੈਰ ਇੰਨਾ ਖਰਚਾ ਤੁਸੀਂ ਕਿਸੇ ਪ੍ਰੋਗਰਾਮ ਤੇ ਕਰਦੇ ਨਹੀਂ, ਸਮੋਸੇ ਖਿਲਾ ਕੇ ਤੁਸੀਂ ਐਨ ਪ੍ਰੋਗਰਾਮ ਪੂਰਾ ਕਰ ਦਿੰਦੇ। ਦਸ ਰੁਪਏ ਦਾ ਸਮੋਸਾ ਪਤਾ ਨਹੀਂ ਪੰਜ ਰੁਪਏ ਦਾ ਖਿਲਾ ਕੇ, ਢਾਈ ਸੌ ਦਾ ਕੇਕ ਖਿਲਾ ਕੇ, ਇੰਨੇ ਇੰਨੇ ਕੁ ਕੇਕ ਦੇ ਕੇ, ਫਿਰ ਪੈਸੇ ਤੇਰੇ ਕਿੱਥੇ ਬਲੌਗਰਾਂ ਨੂੰ ਜਾਂਦੇ ਆ? ਬਲੌਗਰਾਂ ਨੂੰ ਕਿੰਨੇ ਪੈਸੇ ਆਉਂਦੇ? ਵਿਕਰਮ ਨੇ ਉਦਣ ਦੱਸਤਾ ਸੀ ਸਾਰਾ, ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ, ਅੱਸੀ ਅੱਸੀ, ਦੋ ਦੋ ਲੱਖ ਤੱਕ ਆਂਦਾ ਕਹਿੰਦੇ। ਤੁਹਾਡੇ ਬਲੌਗਰ ਭਾਈ ਆ ਉਹ ਵੀ, ਕਿਉਂਕਿ ਬਲੌਗਰ ਬਲੌਗਰ ਸਾਰੇ ਇੱਕੋ ਹੀ ਰੱਸੇ ਬੰਨਣ ਵਾਲੇ ਆ। ਉਹ ਕਿੱਥੇ ਜਾਂਦੇ ਆ? ਨੌਟੰਕੀ ਜਿਹੀ ਘੱਟ ਕਰਿਆ ਕਰੋ ਤੁਸੀਂ ਕੈਮਰੇ ਸਾਹਮਣੇ, ਕੈਮਰਾ ਬੰਦ ਕਰਕੇ ਕਰਿਆ ਕਰੋ। ਜੀਰੀ ਤੇ ਨਾਲੇ ਮੈਂ ਕਹਿੰਦੀ ਕਣਕ, ਤੁਹਾਡਾ ਇਹੀ ਨਹੀਂ ਮੁੱਕਦਾ, ਜੀਰੀ ਜੀਰੀ ਲਾਈ ਜਾਓ। ਕਦੇ ਕਹਿੰਦੀ ਮੇਰੀਆਂ ਝਾਂਜਰਾਂ ਵੇਚ ਕੇ ਰਸੋਈ ਬਣਾ ਦਿਓ। ਅਗਲੇ ਨੂੰ ਪੰਜ ਸੌ ਦੀਆਂ ਨੀ ਤੇਰੀਆਂ ਝਾਂਜਰਾਂ ਕਿਸੇ ਨੇ ਰੱਖਣੀਆਂ, ਚਾਂਦੀ ਵੀ ਕੋਈ ਰੱਖਦਾ ਹੁੰਦਾ? ਤੇਰੇ ਉਹ ਵੀ ਪੈਰਾਂ 'ਚ ਪਈ ਹੋਈ, ਉਹ ਵੀ ਘਸ ਗਈ ਹੋਣੀਆਂ ਹੁਣ ਤਾਂ। ਹੂੰ ਥੋੜ੍ਹਾ ਜਿਹਾ ਨਾ ਹਿਸਾਬ ਨਾਲ ਬੋਲਿਆ ਕਰੋ ਤੁਸੀਂ, ਨੰਗ ਪਾਉਣਾ ਥੋੜ੍ਹਾ ਜਿਹਾ ਘੱਟ ਦਿਖਾਇਆ ਕਰੋ, ਕਿ ਤਾਏ ਸਾਹਮਣੇ ਥੋੜ੍ਹਾ ਜਿਹਾ ਘੱਟ ਦਿਖਾਇਆ ਕਰੋ। ਤਾਇਆ ਉਦੋਂ ਕਿੱਥੇ ਨਹੀਂ ਆਇਆ, ਅੱਜ ਤਾਇਆ ਆ ਗਿਆ, ਅੱਜ ਤਾਇਆ ਆ ਕੇ ਬੈਠਾ ਤੁਹਾਡਾ, ਉਦੋਂ ਕਾਹਤੇ ਨਹੀਂ ਆਇਆ ਬੇਬੀ ਸ਼ਾਵਰ ਦੇ ਵਿੱਚ? ਗੱਡੀ ਦੀ ਬਾਹ ਨੂੰ ਵੀ ਆ ਗਿਆ ਜਿੱਦਣ ਦਿਖਾ ਲੈਣਾ ਹੈ। ਅਗਲੇ ਨਹੀਂ ਆਉਂਦੇ, ਉਹਦੀ ਫੈਮਿਲੀ ਨਹੀਂ ਆਈ।
ਕਹਿੰਦੇ ਨੇ ਨਾ ਫਰਕ ਪਾਉਣ ਦੀਆਂ ਗੱਲਾਂ ਹੁੰਦੀਆਂ, ਉਹ ਪੈ ਰਹੀਆਂ ਤੁਹਾਡੇ ਅਕੋਰਡਿੰਗ ਪੈ ਰਹੀਆਂ, ਸਾਡੇ ਅਕੋਰਡਿੰਗ ਕੋਈ ਨਹੀਂ ਪੈ ਰਿਹਾ।
ਗੱਲਾਂ ਖਿੱਚਣੀਆਂ ਨਾ ਤਾਂ ਕੋਈ ਐਤੋਂ ਸਿੱਖੇ। ਤੂੰ ਏਦਾਂ ਕਰ, ਟ੍ਰੇਨਿੰਗ ਦੇਣ ਲੱਗ ਜਾ ਲੋਕਾਂ ਨੂੰ ਬਲੌਗ ਬਣਾਉਣ ਦੀ ਵੀ, ਉਹਦੇ ਵਿੱਚ ਕਿੱਦਾਂ ਗੱਲਾਂ ਖਿੱਚੀ ਦੀਆਂ ਆ, ਵਾਧੂ ਪੈਸੇ ਆਊਗੇ। ਹੁਣ ਦੇਖ ਤਾਂ ਗੱਲ ਇੰਨੀ ਕੁ ਖਿੱਚੀ ਕਿੱਦਾਂ, ਤੁਹਾਡੇ ਅਕੋਰਡਿੰਗ ਫਰਕ ਪੈ ਰਿਹਾ, ਸਾਡੇ ਅਕੋਰਡਿੰਗ ਨਹੀਂ ਫਰਕ ਪੈ ਰਿਹਾ। ਇਹ ਕਹਿ ਕਿਹਨੂੰ ਰਹੀਆਂ ਤੂੰ? ਉਹ ਪਾਉਂਦਾ ਕੌਣ ਆ ਤੁਹਾਡੇ ਵਿੱਚ ਫਰਕ? ਨਾਲੇ ਤੁਹਾਡੇ 'ਚ ਫਰਕ ਪੈ ਜੂ। ਨਾ ਨਾ ਨਾ, ਸੁੱਖੋ ਤੇ ਸੰਦੀਪ ਵਾਲੀ ਬਣਨੀ ਆ ਤੁਹਾਡੇ ਨਾਲ ਵੀਡੀਓ ਬਣਾਉਣ ਵਾਸਤੇ। ਤੇ ਦੂਜਾ, ਹਜੇ ਕੱਚੇ ਆ, ਇਹਨਾਂ 'ਚ ਜਿੰਨਾ ਫਰਕ ਪਾ ਹੁੰਦਾ ਪਾ ਲਓ ਨਾ। ਕੀ ਗੱਲ, ਤੁਹਾਡੇ ਰਿਸ਼ਤੇ ਕੱਚੇ ਧਾਗੇ ਨਾਲ ਬੰਨੇ ਆ ਵੀ ਜਿਹੜਾ ਕੋਈ ਫਰਕ ਪਾ ਜੂਗਾ ਟੁੱਟ ਜੂਗਾ? ਕਿ ਤੁਹਾਡੇ ਦਿਮਾਗ ਇੰਨੇ ਕੁ ਕਮਜ਼ੋਰ ਆ ਵੀ ਜੇ ਕਿਸੇ ਨੇ ਕੋਈ ਇੱਕ ਗੱਲ ਕਹਿਤੀ, ਇੰਨੀ ਤੁਹਾਡੇ ਤੇ ਇਫੈਕਟ ਕਰਦੀ ਆ? ਇੰਨਾ ਚਿਰ ਤਾਂ ਹੋ ਗਿਆ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਨੇ ਵੀ ਆਪਣਾ ਕੰਟੈਂਟ ਵਧੀਆ ਲੈ ਕੇ ਆਓ, ਆਪਣਾ ਜ਼ਿਆਦਾ ਢਿੱਡ ਨਾ ਦਿਖਾਓ, ਲੰਮੇ ਪਿਆਂ ਤੇ ਨਾ ਵੀਡੀਓ ਬਣਾਓ। ਉਹ ਤਾਂ ਤੁਹਾਡੇ ਤੇ ਗੱਲਾਂ ਅਸਰ ਨਹੀਂ ਕਰਦੀਆਂ। ਆਹ ਹੁਣ ਜੇ ਕਿਸੇ ਨੇ ਇੱਕ ਗੱਲ ਕਹਿਤੀ ਕਮੈਂਟਾਂ ਦੇ ਵਿੱਚ ਕਿਸੇ ਨੇ, ਤਾਂ ਉਹਦੇ ਤੇ ਤੁਹਾਡੇ ਵੀ ਫਰਕ ਪੈ ਜੂਗਾ, ਰਿਸ਼ਤੇ ਟੁੱਟ ਜੂਗੇ। ਵਾਹ ਜੀ ਵਾਹ, ਕੱਚੀ ਰੇਤ ਦੇ ਰਿਸ਼ਤੇ ਬਣੇ ਹੋ ਤੁਹਾਡੇ। ਬੇੜਾ ਜੇ ਕਿਸੇ ਨੇ ਕੁਛ ਕਹਿਤਾ ਟੁੱਟ ਜੂਗਾ। ਸਹੀ ਗੱਲਾਂ ਦਾ ਤਾਂ ਅਸਰ ਤੁਹਾਡੇ ਤੇ ਹੁੰਦਾ ਨਹੀਂ। ਜੇ ਕੋਈ ਸਹੀ ਗੱਲਾਂ ਤੁਹਾਨੂੰ ਕਹਿੰਦਾ ਉਹ ਤਾਂ ਤੁਸੀਂ comment ਮੈਂ ਤਾਂ ਕਹਿੰਦੀ ਨਾਲ ਦੀ ਨਾਲੇ ਡਿਲੀਟ ਕਰ ਦਿੰਦੇ ਆ। ਤਾਂ ਹੁਣ ਕੀ ਕਹਿੰਦੀ ਆ?
ਛੇ ਸੱਤ ਮਹੀਨੇ ਹੋ ਗਏ।
ਵੱਧ ਹੋ ਗਏ ਛੇ ਸੱਤ ਮਹੀਨੇ।
ਕਿੰਨੇ ਮਹੀਨੇ ਹੋ ਗਏ ਆਪਣੇ ਵਿਆਹ ਨੂੰ?
ਹੁਣ ਛੇ ਸੱਤ ਮਹੀਨੇ ਤੂੰ ਦੱਸਦੀ ਆ ਤਾਂ ਫੇਰ ਪ੍ਰੈਗਨੈਂਸੀ, ਤਾਂ ਕਰਕੇ ਸੋਚ ਸਮਝ ਕੇ ਬੋਲੇ। ਤੈਨੂੰ ਆਪਣੇ ਵਿਆਹ ਦਾ ਨਹੀਂ ਪਤਾ ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ? ਹੈਂ, ਕਮਲੀ ਜਿਹੀ ਨਾ ਹੋਵੇ ਤਾਂ। ਨਾ ਨਾ, ਬਾਹਲੀ ਚੁਸਤ ਆ। ਤੇ ਹੁਣ
ਕਹਿੰਦੇ jasmine ਦਾ ਬੇਬੀ ਸ਼ਾਵਰ ਕਰਤਾ, ਲਵਪ੍ਰੀਤ ਦਾ ਨਹੀਂ ਕਰਿਆ।
ਹੂੰ, ਆਹ comment ਬਹੁਤ ਆ ਰਿਹਾ।
ਠੀਕ ਆਹ ਗੱਲ ਚੱਲ ਰਹੀ ਹੈ।
ਕਹਿੰਦੀ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਆ ਸਾਰੇ ਜਣੇ ਕਿ ਤੁਸੀਂ ਜਠਾਣੀ ਦਾ ਲਵਪ੍ਰੀਤ ਦਾ ਨਹੀਂ ਮਨਾਇਆ, ਆਪਣਾ ਮਨਾ ਲਿਆ ਬੇਬੀ ਸ਼ਾਵਰ। ਕਹਿੰਦੇ ਆ, ਅਸੀਂ ਵੀ ਕਹਿੰਦੇ ਆ, ਕਾਹਤੇ ਨਹੀਂ ਮਨਾਇਆ ਭਾਈ ਤੁਸੀਂ ਉਹਦਾ ਬੇਬੀ ਸ਼ਾਵਰ? ਕਿ ਉਦੋਂ ਤੁਹਾਨੂੰ ਪਤਾ ਹੀ ਨਹੀਂ ਸੀਗਾ ਕਿ ਬੇਬੀ ਸ਼ਾਵਰ ਮਨਾਈਦਾ ਕਦੋਂ ਆ। ਉਦੋਂ ਤੇ ਆਪ ਖੁਦ ਕਿਹਾ ਬਾਅਦ ਵਿੱਚ ਬੇਬੀ ਸ਼ਾਵਰ ਮਨਾਉਣਾ, ਜਦ ਤੈਨੂੰ ਪਤਾ ਲੱਗ ਗਿਆ ਵੀ ਬੇਬੀ ਸ਼ਾਵਰ ਪਹਿਲਾਂ ਪਹਿਲਾਂ ਮੰਨਦਾ ਆ ਤਾਂ ਆਪਣਾ ਮਨਾ ਕੇ ਬਹਿ ਗਏ। ਨਾਲੇ ਸਿੱਖੀ ਧਰਮ ਵਿੱਚ ਤਾਂ ਸੁਣਿਆ ਵੀ ਬੇਬੀ ਸ਼ਾਵਰ ਮੰਨਦਾ ਹੀ ਨਹੀਂ ਹੈਗਾ, ਤੂੰ ਕਿਹੜੇ ਹਿਸਾਬ ਨਾਲ ਫਿਰ ਮਨਾ ਲਿਆ? ਕਾਹਤੇ? ਕੰਟੈਂਟ ਵਾਸਤੇ, ਬਲੌਗ ਬਣਾਉਣ ਵਾਸਤੇ। ਤੇ ਹਾਂ ਭਾਈ, ਹੁਣ ਤੂੰ ਦੱਸਦੀ ਆ
ਠੀਕ, ਜਦ ਫਿਰ ਹਲੇ ਵਿਆਹ ਦਾ ਖਰਚਾ ਹੋ ਕੇ ਹਟਿਆ ਸੀ, ਹੋਰ ਬਥੇਰੇ ਪ੍ਰੋਗਰਾਮ।
ਉਦੋਂ ਕਿ ਵਿਆਹ ਦਾ ਖਰਚਾ ਹੋ ਕੇ ਹਟਿਆ ਸੀ। ਕਾਹਨੂੰ ਗਪੋੜ ਸਿੱਟਦੀ ਆ? ਜੇ ਤੂੰ ਉਹਦਾ ਬੇਬੀ ਸ਼ਾਵਰ ਮਨਾ ਵੀ ਦਿੰਦੀ, ਤੈਂ ਕਿਹੜੇ ਛਿੱਲੜ ਲਾ ਦੇਣੇ ਸੀਗੇ ਆਪਣੇ ਕੋਲੋਂ? ਕੇਕ ਸਮੋਸਾ ਜਿੰਦਾਬਾਦ ਉਹੀ ਖਿਲਾ ਦਿੰਦੀ। ਜੇਠ ਦੀ ਬਾਰ ਨੂੰ ਵੀ ਉਹੀ ਖਿਲਾਇਆ ਹੈਂ, ਸਾਰਿਆਂ ਦੀ ਬਾਰ ਨੂੰ ਤੁਹਾਡਾ ਕੇਕ ਸਮੋਸਾ ਐਂ ਜਿੰਦਾਬਾਦ। ਜਾਂ ਦਸ ਕ ਬ੍ਰੈਡ ਲਿਆਣੇ, ਉਹ ਵੀ ਤੁਸੀਂ ਗਿਣਤੀ ਦੇ ਲੈ ਕੇ ਆਨੇ। ਕਿੰਨੇ ਲੈ ਕੇ ਆਈਏ? ਵੀਹ ਕੁ ਬਹੁਤ ਆ।
ਇੱਕ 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 ਸਹੀ ਆ ਸਾਰਿਆਂ ਵਾਸਤੇ। ਲੈ ਕੇ ਤਾਂ ਤੁਸੀਂ ਚਾਹੁੰਦੇ ਹੋ ਗਿਣਤੀ ਦਾ ਆਨੇ ਆ, ਫਿਰ ਉਹਦੀ ਬਾਤ ਨੂੰ ਕਾਹਤੇ ਨਹੀਂ ਮਨਾਇਆ? ਉਦੋਂ ਇੰਨਾ ਸੁੱਝਿਆ ਨਹੀਂ, ਕਿਉਂਕਿ ਹੌਲੀ ਹੌਲੀ ਤੂੰ ਟ੍ਰੇਨਡ ਹੁੰਨੀ ਆਨੀ ਆ ਵੀ ਕੰਟੈਂਟ ਕਿਹਦੇ ਵਿੱਚ ਕਿੱਦਾਂ ਲੱਭਣਾ ਆ। ਤਾਂ ਕਰਕੇ ਸਫਾਈਆਂ ਨਾ ਦੇ ਬੈਠ ਕੇ ਤੇ comment ਨਾ ਕਮੈਂਟਾਂ ਦੇ ਰਿਪਲਾਈ ਨਾ ਦਿਆ ਕਰ। ਜੇ ਤੈਨੂੰ ਇੰਨਾ ਹੀ ਅਸਰ ਹੁੰਦਾ ਨਾ ਜਿਹੜਾ ਤੇਰੇ ਤੇ ਰੋਸਟ ਹੁੰਦਾ ਵੀ ਆਪਣੀ ਪ੍ਰੈਗਨੈਂਸੀ ਨੂੰ ਸਹੀ ਢੰਗ ਨਾਲ ਪੇਸ਼ ਕਰੋ, ਉੱਤੇ ਵੀ ਜੀ ਸੁਧਾਰ ਲੈ ਕੇ ਆਓ। ਬੈਠ ਕੇ ਪੰਚਾਇਤ ਨਾ ਆਪਣੀ ਖੋਲਿਆ ਕਰ ਥੋੜੇ ਜਿਹੇ ਦਿਨਾਂ ਬਾਅਦ। ਹਾਂ
ਲੈ ਜਿਓ ਤੁਸੀਂ ਆਪਣਾ ਪੂਰਾ ਨਾ।
ਜੀ, ਹੁਣ ਆਜੋ ਜੀ ਇੱਧਰ ਨੂੰ। ਦੱਸ ਕੇ ਪੂਰੇ ਹੋ ਗਏ, ਕੇਕ ਕੱਟ ਲਈਏ। ਕੀ ਗੱਲ ਬਈ, ਤੁਸੀਂ ਜੇ ਐਨੇ ਹੀ ਡਿਪਰੈਸ਼ਨ ਦੇ ਵਿੱਚ ਆ ਤਾਂ ਆਰਾਮ ਕਰੋ, ਤੁਹਾਨੂੰ ਕੀ ਲੋੜ ਆ ਨਰਸਾਂ ਨੂੰ ਕੇਕ ਖਿਲਾਉਣ ਦੀ? ਦਸ ਕੇ ਪੂਰੇ ਹੋ ਗਏ ਜੀ, ਕੇਕ ਕੱਟ ਦਿੱਤਾ, ਕੇਕ ਖਿਲਾਈਏ, ਉਹ ਵੀ ਬੈੱਡ ਦੇ ਉੱਤੇ ਜਿਹੜੇ ਵਿੱਚ ਤੁਸੀਂ ਆਪ ਲੰਮੇ ਪਏ ਹੋਏ ਆ, ਕਿੰਨੇ ਕੀਟਾਣੂ ਫੈਲਦੇ ਆ ਤੁਹਾਨੂੰ ਪਤਾ ਆ। ਇਹ ਆਪ ਕੱਟ ਕੇ ਉੱਥੇ ਪਲੇਟਾਂ ਰੱਖੀ ਜਾਂਦੇ ਆ ਤੇ ਗੁੜੀਆਂ ਨੂੰ ਕਹਿੰਦੀ ਆ ਸੋ ਕੇ ਹੋ ਜਵੇ ਛੇਤੀ ਛੇਤੀ, ਇਹ ਅਰਦਾਸ ਕਰ। ਫਿਰ ਜਾਣੀ ਤੁਸੀਂ ਬਿਮਾਰੀ ਨੂੰ ਵੀ ਕੰਟੈਂਟ ਲੱਭਿਆ ਹੋਇਆ ਆਪਣੀ ਨੂੰ। ਤੁਹਾਨੂੰ comment 'ਚ ਹਰ ਕੋਈ ਬਾਰ-ਬਾਰ ਪੁੱਛਦਾ ਵੇ ਚੰਗੀ ਤਰ੍ਹਾਂ ਖੁੱਲ੍ਹ ਕੇ ਦੱਸੋ ਤੁਹਾਡੇ ਮਾਪੇ ਕਿੱਥੇ ਆ, ਉਹ ਕਿਉਂ ਨਹੀਂ ਆਉਂਦੇ ਪਏ, ਕਾਹਤੇ ਉਹਨਾਂ ਨੂੰ ਤੁਸੀਂ ਏਦਾਂ ਬਲੌਗ ਪਾ ਕੇ ਇਕੱਲੇ ਬਦਨਾਮ ਕਰ ਰਹੇ ਹੋ ਵਿੱਚੇ ਆਪਣੇ ਸੱਸ ਸਹੁਰੇ ਨੂੰ ਤੇ ਘਰ ਵਾਲੇ ਨੂੰ। ਜਾਂ ਤਾਂ ਤੁਸੀਂ ਸਹੀ ਢੰਗ ਦੇ ਨਾਲ ਇੱਕ ਬਲੌਗ ਪਾ ਕੇ ਤੁਸੀਂ ਤੁਸੀਂ ਤਾਂ ਕਮੈਂਟਾਂ ਦੇ ਵੀ ਨੀ ਜਵਾਬ ਦਿੰਦੇ। ਫੇਰ ਕਹਿੰਦੀ comment ਕਰਦੇ ਆ ਮੈਨੂੰ ਲੋਕ ਕਿ ਇਹ ਡਰਾਮੇ ਕਰਦੀ ਆ। ਤੁਸੀਂ ਬੋਲਣ ਦਾ ਮੌਕਾ ਦਿੰਦੇ ਆ, ਤਾਂ ਕਰਕੇ ਤੁਹਾਨੂੰ ਕਹਿੰਦੇ ਆ ਵੀ ਹੋ ਸਕਦਾ ਇਹ ਡਰਾਮਾ ਹੀ ਹੋਵੇ, ਕਿਉਂਕਿ ਜੇ ਤੁਸੀਂ ਇੰਨਾ ਹੀ ਬਿਮਾਰ ਆ, ਬਿਮਾਰੀ ਦੇ ਵਿੱਚ ਕਿਉਂ ਇੰਨਾ ਬੋਲਦੇ ਆ? ਇੱਕ ਵੀ ਬਲੌਗ ਬਿਨਾਂ ਬੋਲੇ ਤੋਂ ਨਹੀਂ ਹੁੰਦਾ ਤੁਹਾਡਾ। ਬੋਲ ਬੈੱਡ ਤੇ ਉਧਰੋਂ ਆਹ ਲੱਗੀ ਆ ਥੈਰੇਪੀ, ਮੇਰਾ ਬਲੱਡ ਲੋ ਹੋ ਗਿਆ, ਮੇਰੇ ਤੋਂ ਰੋਟੀ ਨਹੀਂ ਖਾ ਹੋਈ। ਤਾਂ ਤੁਸੀਂ ਕੇਕ ਕੱਟਦੇ ਆ, ਥੈਰੇਪੀ ਲੱਗੀ ਆ, ਗੱਲਾਂ ਕਰੀ ਜਾਂਦੇ ਆ। ਮੰਨ ਲਿਆ, ਸਾਨੂੰ ਪਤਾ ਵੀ ਤੁਸੀਂ ਇਹ sadi mehak ਚੈਨਲ ਉਹਨਾਂ ਵਾਸਤੇ ਬਣਾਇਆ ਆ, ਕਿਉਂਕਿ ਮੈਂ ਪਹਿਲਾਂ ਵੀ ਇੱਕ ਆਪਣੀ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਇਹ ਚੈਨਲ ਤੁਸੀਂ ਉਹਨਾਂ ਵਾਸਤੇ ਬਣਾਇਆ, ਪਰ ਜ਼ਰੂਰੀ ਤਾਂ ਨਹੀਂ ਤੁਹਾਡਾ ਬੋਲਣਾ, ਮਾੜੀ ਜਿਹੀ ਕਲਿੱਪ ਤੁਹਾਡੀ ਲਾ ਲਿਆ ਕਰਨ, ਪਰ ਨਹੀਂ ਪੂਰਾ ਬਲੌਗ ਤੁਹਾਡੇ ਤੇ ਆਉਂਦਾ ਆ। ਫਿਰ ਤੁਸੀਂ ਆਪ ਬੋਲੀ ਵੀ ਜਾਂਦੇ ਆ, ਤੁਹਾਨੂੰ ਪੁੱਛੀ ਜਾਂਦੇ ਆ। ਪੂਰਾ ਬੋਲਣਾ ਵੀ ਜ਼ਰੂਰੀ ਨਹੀਂ, ਫੋਨ ਨੂੰ ਥੋੜ੍ਹਾ ਜਿਹਾ ਸਾਈਡ ਕਰਕੇ ਸਾਈਡ ਤੇ ਰੱਖ ਕੇ ਰੈਸਟ ਕਰੋ, ਡਿਪਰੈਸ਼ਨ ਤਾਂ ਦੂਰ ਹੋਣਾ। ਫੋਨ ਦੇ ਨਾਲ ਤਾਂ ਭਾਈ ਤੁਹਾਡਾ ਹੋਰ ਡਿਪਰੈਸ਼ਨ ਵਧਣਾ ਆ। ਤੇ ਨਾਲੇ ਇੱਕ ਉਹ ਪਾ ਕੇ ਨਾ ਤੁਸੀਂ ਆਪਣਾ ਬਲੌਗ ਕਲੀਅਰ ਕਰੋ ਵੀ ਤੁਹਾਡਾ ਤਲਾਕ ਹੋਇਆ ਜਾਂ ਨਹੀਂ ਹੋਇਆ, ਕਿਉਂਕਿ ਐਵੇਂ ਤਲਾਕਾਂ ਦੀਆਂ ਇੱਕ ਗੱਲਾਂ ਪਚਾਈ ਜਾਂਦੇ ਆ ਤੁਸੀਂ ਅੱਧਾ ਵੀਡੀਓ ਬਣਾ ਬਣਾ ਕੇ, ਕਿਉਂਕਿ ਸਾਰਿਆਂ ਨੂੰ ਤਾਂ ਇੱਦਾਂ ਹੀ ਲੱਗਦਾ ਵੀ ਤੁਸੀਂ ਡਰਾਮਾ ਜਾਂ ਵਿਊ ਵਾਸਤੇ ਕਰ ਰਹੇ ਹਾਂ ਵੀ ਉਹਨਾਂ ਦਾ ਚੈਨਲ ਗਰੋ ਹੋ ਜਵੇ। ਹੋ ਗਿਆ ਹੁਣ ਚੈਨਲ ਗਰੋ, ਦਸ ਕੇ ਹੋ ਚੁੱਕੇ ਆ, ਠੀਕ ਆ।
ਸੌ ਦੀ ਚਾਹਨਾ ਨਾ ਰੱਖਣ ਕਰਕੇ ਨਾ ਆਪਣੀ ਤਬੀਅਤ ਹੋਰ ਨਾ ਖਰਾਬ ਕਰੋ ਤੇ ਨਾ ਕੋਈ ਇੱਧਰ ਉਹ ਪਹੁੰਚਾਓ ਮੈਸੇਜ ਵੀ ਪਤਾ ਨਹੀਂ ਮੈਂ ਮੇਰੀ ਇਕੱਲੀ ਮੇਰੇ ਆਪਣੇ ਦੂਰ ਹੋ ਗਏ ਆ। ਕਿਉਂਕਿ ਬਲੋਗਰਾਂ ਤੇ ਨਾ ਹੁਣ ਯਕੀਨ ਕਰਨੇ ਨੂੰ ਦਿਲ ਨਹੀਂ ਕਰਦਾ, ਕਿਉਂਕਿ ਬਥੇਰੇ ਬਲੋਗਰ ਆ ਜਿਨ੍ਹਾਂ ਦੀ ਦੁਨੀਆ ਸਿਰਫ ਝੂਠ ਤੇ ਹੀ ਆ, ਆਨਲਾਈਨ ਤੇ ਝੂਠ ਹੀ ਆਉਂਦਾ ਸਾਰਾ ਕੁਛ। ਤਾਂ ਕਰਕੇ ਇੱਦਾਂ ਲੱਗਦਾ ਵੀ ਹੋ ਸਕਦਾ ਜਿੱਦਾਂ ਤੁਸੀਂ ਜਵਾਬ ਨਹੀਂ ਦਿੰਦੇ, ਤੁਹਾਨੂੰ ਕਿੰਨਾ ਲੋਕੀ ਪੁੱਛਦੇ ਆ ਵੀ ਭਾਈ ਦੱਸੋ, ਕਲੀਅਰ ਕਰੋ, ਕਲੀਅਰ ਕਰੋ। ਨਹੀਂ, ਤੁਹਾਡੇ ਬਲੌਗ ਤੇ ਬਲੌਗ ਆ ਰਹੇ ਆ, ਉਹ ਵੀ ਐਪੀਸੋਡ ਐਪੀਸੋਡ ਐਪੀਸੋਡ। ਜਾਂ ਤਾਂ ਇੱਕ ਬਲੌਗ ਪਾ ਕੇ ਕਲੀਅਰ ਕਰੋ, ਤਾਂ ਜਿਹੜੇ comment comment ਪੜ੍ਹ ਹੋ ਜਾਂਦੇ ਆ ਤੁਹਾਡੇ ਤੋਂ ਵੀ ਲੋਕੀ ਮੈਨੂੰ ਕਹਿੰਦੇ ਆ ਡਰਾਮਾ ਕਰਦੀ ਆ। ਕਮੈਂਟਾਂ ਦੇ ਭਾਈ ਜਵਾਬ ਵੀ ਦਿਵੋ ਫਿਰ ਵੀ ਤੁਹਾਨੂੰ ਕਿਉਂ ਕਹਿੰਦੇ ਆ ਇੱਦਾਂ। ਠੀਕ ਆ ਜੀ, ਤੇ ਜ਼ਿਆਦਾ ਤੋਂ ਜ਼ਿਆਦਾ ਫੋਨ ਨੂੰ ਸਾਈਡ ਰੱਖ ਕੇ ਆਪਣੀ ਤਬੀਅਤ ਵੱਲ ਧਿਆਨ ਦਿਓ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਬਿਮਾਰੀ ਦਾ ਡਰਾਮਾ ਕਰਦੇ ਆ, ਸਾਨੂੰ ਪਤਾ ਤੁਸੀਂ ਵਾਕਈ ਬਿਮਾਰ, ਤੁਹਾਡੀ ਵਾਕਈ ਤਬੀਅਤ ਖਰਾਬ ਆ, ਕਿਉਂਕਿ ਤੁਹਾਡੇ ਵੱਲ ਦੇਖ ਕੇ ਚਿਹਰੇ ਤੋਂ ਪਤਾ ਲੱਗਦਾ ਆ। ਪਰ ਬਿਮਾਰੀ ਨੂੰ ਕੰਟੈਂਟ ਨਾ ਬਣਾਓ, ਆਪਣੀ ਤਬੀਅਤ ਵੱਲ ਧਿਆਨ ਦਿਓ। ਜੇ ਬਲੌਗ ਬਣਾਉਣੇ ਆ ਐਦਾਂ ਹੀ ਬਿਮਾਰੀ ਵਾਲੇ ਤਾਂ ਦੱਸੋ ਤੁਹਾਡੀ ਫੈਮਿਲੀ ਤੁਹਾਡੇ ਨਾਲ ਕਿਉਂ ਨਹੀਂ ਹੈਗੀ, ਇੱਦਾਂ ਕੀ ਵਾਕਿਆ ਜਾਂ ਘਟਨਾ ਵਾਪਰੀ ਜਿਹੜਾ ਤੁਹਾਡੇ ਨਾਲ ਨਹੀਂ ਹੈਗੇ, ਭਾਈ ਦੱਸ ਦਿਓ। ਚਲੋ ਜੀ ਠੀਕ ਆ, ਧੰਨਵਾਦ, ਫਿਰ ਮਿਲਦੇ ਆ ਅਗਲੀ ਨੈਕਸਟ ਵੀਡੀਓ ਦੇ ਵਿੱਚ।